ਮੱਚੇ ਜਗਿਆਲਿਆਂ ਦਾ, ਪਰ ਇਧਰਲੇ ਪਾਸਿਓ
ਓ ਬੱਲੇ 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 ਡੀਟੀਓ, ਓ ਡੀਟੀਓ ਚੋਲਾ ਸਾਹਿਬ ਵਾਲਾ, ਹੁਸ਼ਿਆਰਪੁਰ ਵਾਲਿਓ ਆਇਆ ਨਜ਼ਾਰਾ। ਹੱਲਾ ਗੁੱਲਾ ਹੱਲਾ ਗੁੱਲਾ ਕਰੀ ਗੱਲ।
ਇਧਰਲੇ ਪਾਸੇ ਉਧਰ ਸੁਖਰਾਜ ਸਿੰਘ ਜੀ ਸੈਨਪੁਰੀ, ਸਤਵਿੰਦਰ ਸਿੰਘ ਜੀ ਯੂ ਐਸ ਏ, ਉਹਨਾਂ ਦੇ ਨਾਲ ਰਮਿੰਦਰ ਹੁਸੈਨਪੁਰ ਤੇ ਹਰਿੰਦਰ ਸਿੰਘ ਜੀ ਮੋਟੇ ਹੁਣਾਂ ਦੀਆਂ ਯਾਦਾਂ। ਗੋਰਾ ਰਸਾਲੂ ਵਾਲਾ ਅਗਲੀ Kabaddi, ਪਰ ਦੂਸਰੇ ਪਾਸੇ ਬਾਜੂ ਨਾਲ ਅਰਸ਼, ਨਾਲ ਜੀਤ, ਨਾਲ ਉਰਲੇ ਪਾਸੇ ਬੁੱਕਣ ਵਾਲੀ ਆ ਪੈਂਦੀ Kabaddi ਅਰਸ਼। ਅਰਸ਼ ਦਾ ਪਹਿਲਾ ਪੰਜ ਹਜ਼ਾਰ ਵਾਲਾ ਇੱਕ ਪਾਸੇ ਅਰਸ਼।
ਓ ਬੱਲੇ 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 Kabaddi ਦਾ ਡੀਟੀਓ, Kabaddi ਦਾ ਡੀਟੀਓ ਲੱਗੂ ਜੱਫਾ। Kabaddi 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 Kabaddi. ਉਹ ਸੈਨਪੁਰ ਲਾਲਾ ਵਾਲਿਓ, ਉਧਰ ਸਿੰਦਾ ਚੁੱਕੇ ਵਾਲਾ ਕਹਿੰਦਾ ਅਰਸ਼ ਦੇ ਪ੍ਰਧਾਨ ਕਿੰਨੇ ਤਿੰਨ ਜੱਫੇ ਦੋ ਹਜ਼ਾਰ ਦੇ ਅਰਸ਼ ਬਾਈ ਲਾਊ ਜੱਫੇ ਤਿੰਨ ਤਿੰਨ ਹਜ਼ਾਰ ਦੇ।
ਸਿੰਘ ਸਰਦਾਰ ਅਗਲੀ Kabaddi ਪਾਉਂਦਾ ਹੈ। ਸਿੰਘ ਸਰਦਾਰ ਦੀ ਪਈ ਹੋਈ Kabaddi ਹੈ ਕਿ ਪੰਜਵਾਂ ਗੁਰੂ ਆ ਤੱਤੀ ਤਵੀ ਉੱਤੇ ਬਹਿ ਗਿਆ, ਭੁੱਜ ਕੇ ਗੁਲਾਬ ਦੇਖੋ ਅੱਗ ਉੱਤੇ ਰਹਿ ਗਿਆ। ਮੀਆਂ ਮੀਰ ਆਣ ਕੇ ਦੁਹੱਥੜਾਂ ਸੀ ਮਾਰੀਆਂ, ਪੰਥ ਦੇ ਸ਼ਹੀਦਾਂ ਦੀਆਂ ਗੱਲਾਂ ਨੇ ਨਿਆਰੀਆਂ।
ਓ ਬੱਲੇ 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 ਰੈਂਬੋ, Kabaddi ਦਾ ਰੈਂਬੋ ਅਰਸ਼, ਰੈਂਬੋ ਅਰਸ਼ ਰੈਂਬੋ,
ਇਹ ਹਰਿਆਣੇ ਵਾਲਾ, ਇਹ ਹਰਿਆਣੇ ਵਾਲਾ, ਇਹਦਾ ਨਾਮ ਸਾਜੀ ਹੈ।
ਉਧਰ
ਸ਼ੱਕਰਪੁਰ ਦੀ ਧਰਤੀ ਮਸ਼ਹੂਰ ਕਰ ਦਿੱਤੀ, ਪਰ ਚਾਰ ਜਾਫੀਆਂ ਦੇ ਵਿੱਚ ਅਰਸ਼ ਵਰਗੇ ਇਹਦਾ ਨਾਮ ਬਾਜੂ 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 ਬਾਜੂ। Kabaddi Kabaddi ਲੈ ਵੀ ਆਇਆ ਨਜ਼ਾਰਾ।
ਕਿਆ ਬਾਤਾਂ।
ਫਾਈਨਲ ਮੈਚ ਹੈ, ਪਲੀਜ਼ ਤੁਸੀਂ ਨਿਆਂ ਨੋਟ ਕਰ ਲਿਓ, ਇਕੱਠੇ ਨਾ ਬੋਲਿਆ ਕਰੋ, ਧੰਨਵਾਦ। ਲੈ ਸ਼ਹਿਜ਼ਾਦਾ ਖੇਡ Kabaddi ਦਾ, ਇਧਰਲੇ ਪਾਸੇ ਸ਼ਾਜੀ ਦੀ ਰੇਡ ਖੁੰਦਿਆ ਹੋਇਆ ਕਬਾਲਾਂ, ਵੱਜ ਗਈ ਕੈਂਚੀ। ਇੱਕ ਵਾਰੀ ਜੇ ਸਵਾਦ ਨਾਲ ਕੈਂਚੀ ਯਾਰੋ ਯੜ ਹੋ ਜਾਵੇ, ਬੜਾ ਔਖਾ ਰੇਡਰ ਦਾ ਛੁੱਟਣਾ, ਆਹ ਸਮਝ ਲਓ ਫੜ ਹੋ ਜਾਵੇ। ਅਰਸ਼ ਬੁੱਕਣ ਵਾਲੀਆ, ਬੁੱਕਣ ਵਾਲੀਆ, ਮੁੰਡਾ ਬੁੱਕਦਾ ਫਿਰਦਾ ਹੈ, ਮੁੰਡਾ ਬੁੱਕ ਕਾਲਕੜ ਜੀ ਨੇ, ਪਾਲ ਸਿੰਘ ਜੀ ਉਸਤਾਦ ਨੇ ਪੰਡੋਰੀ ਫੰਗੂੜੇ ਵਾਲੇ। ਇਧਰਲੇ ਪਾਸੇ ਸ਼ੀਲੂ ਵੀ ਉਸਤਾਦ ਹੈ, ਹਟ ਜਾਓ ਪਾਸੇ, ਆ ਮੁੰਡਾ ਹਲਾਈ।
ਕੀ ਬਾਤ ਹੈ, ਕੀ ਬਾਤ ਹੈ। ਆ ਗੋਰਾ ਰਸਾਲੂ ਵਾਲਾ ਵਰਗੇ Kabaddi ਪਾਉਂਦਾ ਹੋਇਆ, ਸਾਹਮਣੇ ਚਾਰ ਨੇ। ਅਰਸ਼ ਬੁੱਕਣ ਵਾਲੀਆ ਵੀ ਤਿਆਰ ਹੈ ਔਰ ਚੋਲੇ ਵਾਲਾ ਵੀ ਤਿਆਰ ਹੈ। ਆ ਭੀੜਾ ਸਰਹਾਲੀ ਦਾ ਏ
ਸਰਹਾਲੀ ਵਾਲਾ ਆ ਕਮਾਲ ਕਰ ਗਿਆ ਮੁੰਡਾ। ਲਾ ਤਗੜਾ ਜੱਫਾ ਇਸ ਨੰਬਰ ਬਾਦ ਵਾਲਿਆਂ ਦਾ ਵੀ ਧੰਨਵਾਦ ਹੈ, ਸਾਡੇ ਰਵਿੰਦਰਦੀਪ ਉਹਨਾਂ ਦੇ ਕਰੀਬੀ ਦੋਸਤ ਨੇ। ਤਾਂ ਇਧਰਲੇ ਪਾਸੇ ਪਈ ਰੇਡ, ਇਹ ਰਸਾਲੂ ਵਾਲੇ ਗੋਰੇ ਦੀ ਡੀਟੀਓ ਖੇਡ Kabaddi ਦਾ। ਆ ਡੀਟੀਓ ਡੀਟੀਓ ਡੀਟੀਓ, ਆ ਡੀਟੀਓ ਟੱਕ
ਹਾਂ ਹੱਲੇ।
ਦਲੇਰੀ ਤੇ ਜ਼ੋਰ ਜਿਹਨੂੰ ਚਾਰੇ ਆ ਗਏ ਯਾਰੋ ਬਣਦੇ ਕਲੈਰੀ ਮੋਰ, ਮੁੰਡਾ ਕਲੈਰੀ ਮੋਰ ਬਣ ਗਿਆ। ਹੁਣ ਸ਼ੀਲੂ ਕਹਿੰਦਾ ਮੈਂ ਕਰਦਾ ਦੋ ਹੱਥ, ਇਹ ਬੜਾ ਤੇਜ਼ ਤਰਾਰ ਹੈ, ਇਹਦਾ ਨਾਮ ਵੱਡਾ, ਇਹ ਵਜੀਦ ਭੁੱਲਰ ਵਾਲਾ ਜੱਸਾ ਹੈ, ਇਹ ਜੱਸਾ ਵਜੀਦ ਭੁੱਲਰ ਵਾਲਾ ਸੁਖੀ ਬੜਾ ਮੈਦਾਨ ਦੇ ਵਿੱਚ ਬੜਾ ਸਹਿਯੋਗ ਹੈ। ਅਰਪਨ ਹੈ ਨੌਜਵਾਨ, ਅਰਪਨ Kabaddi ਪਾਉਂਦਾ, ਇਹ Kabaddi ਵਾਸਤੇ ਅਰਪਨ ਹੁੰਦਾ ਮੈਦਾਨ ਦੇ ਵਿੱਚ ਮੁੰਡਾ। ਬੱਲੇ ਬੱਲੇ, ਹਾਂ ਸ਼ੀਲੂ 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 ਕਰਦਾ ਕਮਾਲ, ਬਈ ਖਿੱਚ ਬਈ ਰੇਡ, Kabaddi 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 kabaddi.
ਆਓ ਰੋੜੀ ਕੁੱਟਣ ਵਾਲੀ ਮਸ਼ੀਨ ਆ ਸ਼ੀਲੂ ਨੂੰ ਐਵੇਂ ਨਹੀਂ ਆਖਦੇ। ਆ Kabaddi ਸ਼ਹਿਜ਼ਾਦੇ ਦੀ, ਸਾਹਮਣੇ ਚਾਰ ਨੇ, ਮੈਨੂੰ ਲੱਗਦਾ ਵੀ ਸਰਹਾਲੀ ਦਾ ਭੀਰਾ ਹੁਣ ਵੱਜ ਗਈ ਪੁੱਠੀ। ਏ ਬੱਲੇ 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 ਬੱਲੇ, ਸ਼ਹਿਜ਼ਾਦਾ ਆ ਗਿਆ, ਸ਼ਹਿਜ਼ਾਦਾ ਕਿ ਦੁਨੀਆ ਫੈਨ ਹੈ ਯਾਰਾਂ ਦੀ, ਯਾਰ ਫੈਨ ਉਹਦੇ ਦਾਤਾਂ ਦੇ। ਆ ਪਈ ਹੋਈ Kabaddi ਹੈ। ਸ਼ੀਲੂ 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 ਆ ਸ਼ੀਲੂ ਸ਼ੀਲੂ ਆ ਸ਼ੀਲੂ ਸ਼ੀਲੂ ਆ ਹਰਿਆਣੇ ਵਾਲਾ, ਪਰ ਸੁੱਖ ਵਾਲਾ Kabaddi ਹੈ, ਪੱਟ ਤੇ ਥਾਪੀ ਮਾਰੀ ਹੈ। ਲੈ ਵੀ ਸ਼ੀਲੂ, ਲੈ ਵੀ ਕਾਕਿਆ, ਕੜਿਆਣੇ ਵਾਲਿਆ, ਐਵੇਂ ਨਹੀਂ ਐਵੇਂ ਨਹੀਂ ਕੁਝ ਕਰਕੇ ਵਿਖਾਉਣਾ ਪੈਣਾ। ਪਰ ਇਧਰਲੇ ਪਾਸੇ ਦਰਸ਼ਕ ਵੀਰੋ, ਰੋੜੀ ਕੁੱਟਣ ਵਾਲੀ ਆਹ ਰੋੜੀ ਕੁੱਟਣ ਵਾਲੀ ਰੋੜੀ ਕੁੱਟਣ ਵਾਲੀ ਮਸ਼ੀਨ ਹਰਿਆਣੇ ਦਾ ਸ਼ੀਲੂ ਐਨ ਹਿੱਕ ਦੇ ਜ਼ੋਰ ਨਾਲ ਆ ਕਰਦਾ ਫੈਸਲੇ। ਸਾਡੇ ਬਹੁਤ ਹੀ ਸਤਿਕਾਰਯੋਗ ਹਰਮਿੰਦਰ ਸਿੰਘ ਜੀ ਪ੍ਰਧਾਨ ਸਾਹਿਬ।
ਟੋਰਾਂਟੋ ਮਸ਼ਹੂਰ ਹੈ ਔਰ ਕਹਿੰਦੇ ਵੀ ਵੱਡਾ ਨਾਮ ਹੈ ਸੇਫਿਕਸ ਟਰਾਂਸਪੋਰਟ ਦਾ। ਸਾਰੇ ਸਤਿਕਾਰਯੋਗ ਵੀਰਾਂ ਦਾ ਧੰਨਵਾਦ। ਆਓ ਇਧਰਲੇ ਪਾਸੇ ਮੈਦਾਨ ਦੇ ਵਿੱਚ ਬੱਲੇ ਬੱਲੇ।
ਬਾਜੂ ਏ ਆ ਪਹਿਲਵਾਨ ਕਿ ਬਾਜੂ ਪਹਿਲਵਾਨ।